ਪਹਿਲਾਂ ਤਾਂ ਇਸ ਸਾਈਡ ਨੂੰ ਭੱਜਦੇ ਨੇ ਮੁਜਰਿਮ, ਜਿਸ ਦਾ ਪੁਲਿਸ ਵੱਲੋਂ ਘੇਰਾ ਪਾਇਆ ਜਾਂਦਾ। ਗਿੱਲਾ ਹੋਣ ਕਰਕੇ ਖੇਤ ਦੇ ਵਿੱਚ ਗੱਡੀ ਇੱਥੇ ਆ ਕੇ ਜਦੋਂ ਗੱਡ ਜਾਂਦੀ ਹੈ ਤਾਂ ਉਹਨਾਂ ਦੇ ਵਿੱਚੋਂ ਤਿੰਨੇ ਮੁਜਰਿਮ ਅਲੱਗ-ਅਲੱਗ ਥਾਂ ਦੀ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਮੁਜਰਿਮ ਨੂੰ ਬੱਚੇ ਸਮੇਤ ਇੱਥੋਂ ਗ੍ਰਿਫਤਾਰ ਕੀਤਾ। ਲੁਧਿਆਣਾ ਤੋਂ ਜੋ ਬੱਚਾ ਅਗਵਾਕਾਰਾਂ ਵੱਲੋਂ ਬੱਚਾ ਅਗਵਾ ਕੀਤਾ ਗਿਆ ਸੀ, ਉਹ ਉਸ ਬੱਚੇ ਨੂੰ ਅੱਜ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ ਇੱਕ ਆਪਰੇਸ਼ਨ ਚਲਾ ਕੇ ਨਾਭਾ ਦੇ ਪਿੰਡ ਮਰੋੜ ਤੋਂ ਜਿਹੜਾ ਬਰਾਮਦ ਕੀਤਾ, ਸੁਰੱਖਿਅਤ ਬਰਾਮਦ ਕੀਤਾ। ਅਸੀਂ PTC news ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਰਿਹਾ ਜਿੱਥੇ ਇਹ ਗੱਡੀ ਜਿਹੜੀ ਪੁਲਿਸ ਨੇ ਬਰਾਮਦ ਕੀਤੀ ਸੀ। ਇਸ ਥਾਂ ਦੇ ਉੱਪਰ ਖੇਤਾਂ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਖੇਤਾਂ ਦੇ ਤਸਵੀਰਾਂ ਨੇ ਜਿੱਥੇ ਬੱਚੇ ਨੂੰ ਇੱਥੇ ਆ ਕੇ ਗੱਡੀ ਫਸ ਗਈ ਸੀ। ਜੋ ਸਾਨੂੰ ਜਾਣਕਾਰੀ ਮਿਲੀ ਹੈ ਉਸ ਸਾਈਡ ਤੋਂ, ਖੇਤਾਂ ਤੋਂ ਉਸ ਸਾਈਡ ਤੋਂ ਜਿਹੜੇ ਅਗਵਾਕਾਰ ਸੀ, ਜਦੋਂ ਉਹਨਾਂ ਨੂੰ ਘੇਰਾ ਪਾਇਆ ਜਾਂਦਾ ਪੁਲਿਸ ਵੱਲੋਂ ਤਾਂ ਜਿਹੜੇ ਅਗਵਾਕਾਰ ਸੀ ਉਹ ਉੱਥੋਂ ਖੇਤਾਂ ਦੇ ਵਿੱਚ ਗੱਡੀ ਨੂੰ ਪਾਉਂਦੇ ਨੇ, ਇੱਥੇ ਦੁਬਾਰਾ ਪਹੇ ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਇੱਥੇ ਆ ਕੇ ਜਿਸ ਤਰ੍ਹਾਂ ਖੇਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਗਿੱਲੇ ਨੇ, ਗਿੱਲਾ ਹੋਣ ਕਰਕੇ ਗੱਡੀ ਉਰੇ ਫਸ ਗਈ। ਤੋਂ ਜੋ ਮੌਕੇ ਤੇ ਮੌਜੂਦ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਸੀ, ਉਹਨਾਂ ਤੋਂ ਜੋ ਜਾਣਕਾਰੀ ਮਿਲੀ ਹੈ, ਇੱਕ ਅਗਵਾਕਾਰ ਨੂੰ ਬੱਚੇ ਸਮੇਤ ਇਸ ਥਾਂ ਤੋਂ ਜਿੱਥੇ ਅਸੀਂ ਖੜ੍ਹੇ ਹਾਂ, ਇਸ ਥਾਂ ਤੋਂ ਖੇਤਾਂ ਦੇ ਵਿੱਚੋਂ ਉਸ ਬੱਚੇ ਨੂੰ ਸੁਰੱਖਿਅਤ ਜੋ ਬਰਾਮਦ ਕੀਤਾ ਗਿਆ। ਇੱਕ ਅਗਵਾਕਾਰ ਦੂਸਰੀ ਪਾਸੇ ਭੱਜ ਲੈਂਦਾ ਜਿੱਥੋਂ ਪੁਲਿਸ ਨੇ ਉਹਦਾ ਪਿੱਛਾ ਕੀਤਾ, ਉਸ ਨੂੰ ਗ੍ਰਿਫਤਾਰ ਕੀਤਾ। ਜਿਹੜਾ ਤੀਸਰਾ ਅਗਵਾਕਾਰ, ਇੱਕ ਹੋਰ ਜਿਹੜਾ ਅਗਵਾਕਾਰ ਜਿਸ ਨੇ ਉਹ ਦੂਸਰੇ ਪਾਸੇ ਜਾ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਉੱਥੇ ਜਾ ਕੇ ਉਸਨੇ ਪੁਲਿਸ ਦੇ ਉੱਪਰ ਗੋਲੀਆਂ ਚਲਾਈਆਂ ਤੇ ਗੋਲੀਆਂ ਦਾ ਜਵਾਬ ਪੁਲਿਸ ਨੇ ਬਖੂਬੀ ਗੋਲੀਆਂ ਨਾਲ ਦਿੱਤਾ ਤੇ ਉਸ ਨੂੰ ਮੌਕੇ ਤੇ ਢੇਰ ਕਰ ਦਿੱਤਾ। ਜੋ PTC news ਕੋਲ ਐਕਸਕਲੂਸਿਵ ਜਾਣਕਾਰੀ ਹੈ, ਇਸ ਥਾਂ ਦੇ ਉੱਪਰੋਂ ਬੱਚੇ ਨੂੰ ਬਰਾਮਦ ਕੀਤਾ ਗਿਆ ਖੇਤਾਂ ਦੇ ਵਿੱਚ, ਤਕਰੀਬਨ ਜਿੱਥੇ ਮੁਜਰਿਮ ਨੂੰ ਢੇਰ ਕੀਤਾ, ਤਕਰੀਬਨ ਅੱਧਾ ਕਿਲੋਮੀਟਰ ਦੂਰ ਉੱਥੋਂ ਬੱਚੇ ਨੂੰ ਬਰਾਮਦ ਕੀਤਾ। ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਮੌਕੇ ਤੇ ਖੇਤਾਂ ਦੇ ਵਿੱਚ ਪਹੁੰਚੇ ਹਾਂ ਜਿੱਥੇ ਆਲੇ ਦੁਆਲੇ ਦੇ ਲੋਕ ਮੌਜੂਦ ਸੀ ਜਿਨ੍ਹਾਂ ਨੇ ਇਸ ਘਟਨਾ ਨੂੰ ਦੇਖਿਆ। ਕੀ ਲੱਗਦਾ ਜੀ, ਕਿਸ ਤਰ੍ਹਾਂ ਬੱਚੇ ਨੂੰ ਬਰਾਮਦ ਕੀਤਾ ਪੂਰਾ?
ਸਰ, ਪਹਿਲਾਂ ਇੱਧਰੋਂ ਗੱਡੀਆਂ ਬਹੁਤ ਤੇਜ਼ ਆਈਆਂ, ਸਾਡਾ ਮਜ਼ਦੂਰ ਕੰਮ ਕਰਦਾ ਸੀ ਖੇਤ 'ਚ, ਉਹ ਕਹਿ ਰਿਹਾ ਸੀ ਵੀ 100 ਦੀ ਸਪੀਡ ਤੋਂ ਹੀ ਉੱਪਰ ਗੱਡੀ ਸੀ, 120 ਜਾਂ 30 ਦੀ, ਤਾਂ ਇੱਥੋਂ ਤੇਜ਼ ਜਾ ਕੇ ਸਿੱਧੀ ਗੱਡੀ ਜਾ ਰਹੀ ਸੀ। ਅੱਗੇ ਜਾ ਕੇ ਰਸਤਾ ਬੰਦ ਹੋ ਗਿਆ, ਤਾਂ ਗੱਡੀ ਉੱਥੋਂ ਜਦੋਂ ਵਾਪਸ ਆਈ ਤਾਂ ਇਹਨਾਂ ਨੂੰ ਪੁਲਿਸ ਦੀ ਗੱਡੀਆਂ ਪਿੱਛੇ ਆ ਗਈਆਂ, ਤਾਂ ਉਹਨਾਂ ਨੇ ਪੁਲਿਸ ਤੋਂ ਬਚਣ ਲਈ ਸਾਈਡ ਤੇ ਗੱਡੀ ਖੇਤਾਂ ਦੇ ਵਿੱਚ ਪਾ ਲਈ ਤੇ ਬਹੁਤ ਜ਼ਿਆਦਾ ਜਿੱਥੇ ਤੱਕ ਆਏ ਸਪੈਦੇ ਵੀ ਤੋੜਦੇ ਆਏ ਨੇ ਅੱਗੇ ਤੋਂ ਸਾਰਾ ਰਸਤਾ, ਗੱਡੀ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ ਉਹ। ਤੇ ਅੱਗੇ ਆ ਕੇ ਜਦੋਂ ਅੱਗੇ ਗੱਡੀ ਆਈ ਤਾਂ ਕਣਕ ਗਿੱਲੀ ਸੀ, ਕਣਕ ਗਿੱਲੀ ਹੋਣ ਕਾਰਨ ਗੱਡੀ ਫਸ ਗਈ, ਅੱਗੇ ਨਹੀਂ ਜਾ ਸਕੀ। ਤਾਂ ਫਿਰ ਉੱਥੋਂ ਨੂੰ ਪੁਲਿਸ ਨੇ ਘੇਰ ਲਿਆ, ਤਾਂ ਇੱਕ ਬੰਦਾ ਭੱਜਿਆ ਇੱਧਰ ਨੂੰ ਗਿਆ ਤੇ ਉਹਨੂੰ ਪੁਲਿਸ ਦੇ ਪਿੱਛੇ ਗੱਡੀ ਲਾ ਕੇ ਉਹਨੂੰ ਫੜ ਲਿਆ, ਤੇ ਇੱਕ ਉੱਧਰ ਨੂੰ ਭੱਜਿਆ, ਉਹ ਅੱਗੇ ਦੱਸਿਆ ਜਾ ਰਿਹਾ ਸੀ ਉੱਥੇ ਗੋਲੀਆਂ ਚਲਾਈਆਂ ਉਹਨੇ, ਤਾਂ ਉਹਦਾ ਐਨਕਾਊਂਟਰ ਹੋ ਗਿਆ।
ਇਸ ਘਟਨਾ ਵਿੱਚ ਬੱਚਾ ਦੇਖਿਆ ਗਿਆ ਵੀ ਬੱਚੇ ਨੂੰ ਜਿਹੜਾ ਜਿਸ ਨੇ ਕਾਰ ਵਿੱਚ ਫੜਿਆ ਹੋਇਆ ਸੀ ਉਹਦੇ ਕੋਲ ਹਥਿਆਰ ਵੀ ਸੀ।
ਨਹੀਂ ਸਰ, ਦੇਖਿਆ ਤਾਂ ਨਹੀਂ ਸੀ ਜੀ, ਪਰ ਸਾਡਾ ਮਜ਼ਦੂਰ ਕਹਿ ਰਿਹਾ ਸੀ ਵੀ ਜਿਹੜਾ ਬੰਦਾ ਡਰਾਈਵਰ ਸੀ ਉਹਨਾਂ ਕੋਲੇ ਰਿਵਾਲਵਰ ਸੀ, ਜਦੋਂ ਗੱਡੀ ਚਲਾ ਰਹੇ ਸੀ ਉਹ, ਤਾਂ ਇੱਕ ਹੱਥ ਵਿੱਚ ਰਿਵਾਲਵਰ ਸੀ ਵੀ ਇੱਕ ਹੱਥ ਨਾਲ ਉਹ ਗੱਡੀ ਚਲਾ ਰਿਹਾ ਸੀ ਬੰਦਾ।
ਕੀ ਕਹਿੰਦੇ ਹੋ, ਪੰਜਾਬ ਪੁਲਿਸ ਦਾ ਸ਼ਲਾਘਾਯੋਗ ਕਦਮ, ਇਸ ਤਰ੍ਹਾਂ ਮੁਜਰਿਮਾਂ ਦਾ ਪਿੱਛਾ ਕਰਨਾ, ਬੱਚੇ ਨੂੰ ਸੁਰੱਖਿਅਤ ਪੂਰਾ ਬਰਾਮਦ ਕਰਨਾ ਜਿਸ ਤਰ੍ਹਾਂ?
ਅਸੀਂ ਬਹੁਤ ਖੁਸ਼ ਹਾਂ ਜੀ ਵੀ ਸਾਡੀ ਪੰਜਾਬ ਪੁਲਿਸ ਆ ਜਿਹੜੀ, ਉਹਨੇ ਬਹੁਤ ਸ਼ਲਾਘਾਯੋਗ ਕੰਮ ਕਰਿਆ। ਜੇ ਇੱਦਾਂ ਹੀ ਕੰਮ ਕਰਦੀ ਰਹੀ ਤਾਂ ਪੰਜਾਬ ਦੇ ਹਾਲਤ ਸੁਧਰਨਗੇ। ਨਸ਼ਿਆਂ ਖਿਲਾਫ ਵੀ ਮੁਹਿੰਮ ਚੱਲਦੇ ਬਹੁਤ ਵਧੀਆ ਕਰ ਰਹੀ ਹੈ ਪੰਜਾਬ ਪੁਲਿਸ, ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼।
ਤਸਵੀਰਾਂ ਵਿੱਚ ਇੱਕ ਵਾਰ ਫੇਰ ਦਿਖਾ ਦੇਵਾਂ, ਅਸੀਂ ਨਾਭਾ ਦੇ ਮਰੋੜ ਪਿੰਡ ਦੀ ਹੱਦ ਵਿੱਚ ਖੜੇ ਹਾਂ। ਮੇਰੇ ਪਿੱਛੇ ਦੇਖ ਸਕਦੇ ਹੋ ਇਸ ਸਾਈਡ ਦੇ ਵਿੱਚ, ਪਹਿਲਾਂ ਤਾਂ ਇਸ ਸਾਈਡ ਨੂੰ ਭੱਜਦੇ ਨੇ ਮੁਜਰਿਮ, ਜਿਸ ਦਾ ਪੁਲਿਸ ਵੱਲੋਂ ਘੇਰਾ ਪਾਇਆ ਜਾਂਦਾ, ਤੇ ਅੱਗੇ ਜਾ ਕੇ ਜਿੱਥੇ ਖੇਤ ਜਦੋਂ ਬੰਦ ਹੋ ਜਾਂਦਾ ਤਾਂ ਮੁਜਰਿਮਾਂ ਨੇ ਗੱਡੀ ਮੋੜੀ, ਗੱਡੀ ਮੋੜ ਕੇ ਜਦੋਂ ਪੁਲਿਸ ਨੇ ਉਹਨਾਂ ਦਾ ਸਾਹਮਣਾ ਕੀਤਾ ਤਾਂ ਉਸ ਤੋਂ ਉਹਨਾਂ ਮੁਜਰਿਮਾਂ ਨੇ ਗੱਡੀ ਨੂੰ ਖੇਤਾਂ ਦੇ ਵਿੱਚ ਉੱਥੋਂ ਪਾਇਆ ਤੇ ਇੱਥੇ ਆ ਕੇ ਜਦੋਂ ਇੱਥੇ ਆ ਕੇ ਗਿੱਲਾ ਹੋਣ ਕਰਕੇ ਖੇਤ ਦੇ ਵਿੱਚ ਗੱਡੀ ਇੱਥੇ ਆ ਕੇ ਜਦੋਂ ਗੱਡ ਜਾਂਦੀ ਹੈ ਤਾਂ ਉਹਨਾਂ ਦੇ ਵਿੱਚੋਂ ਤਿੰਨੇ ਮੁਜਰਿਮ ਅਲੱਗ-ਅਲੱਗ ਥਾਂ ਦੀ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਮੁਜਰਿਮ ਨੂੰ ਬੱਚੇ ਸਮੇਤ ਇੱਥੋਂ ਗ੍ਰਿਫਤਾਰ ਕੀਤਾ, ਜੋ ਜਾਣਕਾਰੀ ਇੱਥੇ ਦੇ ਮਜ਼ਦੂਰ ਜਾਣਕਾਰੀ ਦੇ ਰਹੇ ਨੇ। ਇੱਥੇ ਜਦੋਂ ਬਰਾਮਦ ਕੀਤਾ ਉਸ ਤੋਂ ਬਾਅਦ ਇੱਕ ਦੂਜਾ ਮੁਜਰਿਮ ਦੂਸਰੀ ਸਾਈਡ, ਤੀਜਾ ਮੁਜਰਿਮ ਤੀਸਰੀ ਸਾਈਡ ਜਦੋਂ ਭੱਜਦੇ ਨੇ, ਪੁਲਿਸ ਦੀ ਵੱਖ-ਵੱਖ ਟੀਮਾਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ। ਇੱਕ ਮੁਜਰਿਮ ਨੂੰ ਮੌਕੇ ਤੇ ਢੇਰ ਕੀਤਾ ਜਾਂਦਾ, ਇੱਕ ਨੂੰ ਬੱਚੇ ਸਮੇਤ ਗ੍ਰਿਫਤਾਰ ਕੀਤਾ ਜਾਂਦਾ, ਤੀਸਰੇ ਨੂੰ ਉਹਨਾਂ ਖੇਤਾਂ ਦੇ ਵਿੱਚੋਂ ਤੇ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਵੱਡਾ ਜਿਹੜਾ ਸ਼ਲਾਘਾਯੋਗ ਕਦਮ ਜਿਸ ਤਰ੍ਹਾਂ ਦੇ ਲੋਕਾਂ ਵੱਲੋਂ ਜੋ ਜਾਣਕਾਰੀ ਦਿੱਤੀ ਜਾ ਰਹੀ ਹੈ। PTC news ਲਈ ਨਾਭਾ ਤੋਂ ਸੰਜੀਵ ਕੁਮਾਰ।